ਹਾਂ ਥੱਲੇ ਪੈ ਜਾ ਲੰਮੇ ਜਾ ਕੇ ਕੀ ਗੱਲ ਹੋ ਗਈ ਹੁਣ ਨਹੀਂ ਕੁਛ ਨਹੀਂ ਹੋਇਆ ਚੜਦੀ ਕਲਾ ਆ ਹਾਂ ਠੀਕ ਆ ਮੇਰੀ ਬੱਗੀ ਜੀ ਸੋਹਣੀ ਜੀ ਝੰਝੂ ਝੋ ਸਿਆਲ ਰੱਖਿਆ ਇਦਾਂ ਲਾੜ ਨਾ ਕਰ ਇਹਨੂੰ ਡਾਕਟਰ ਡਾਕਟਰ ਕਹੇ ਕਿ ਦਵਾਈ ਬੰਨਾਈਏ ਤੇ ਅਰਾ ਨੂੰ ਸੜ ਬੜਾ ਪੈਂਦਾ ਉਹ ਮੈਂ ਮੰਗਾ ਦਿੰਦਾ ਉਦਾਂ ਠੀਕ ਆ ਉਦਾਂ ਠੀਕ ਆ ਮੈਂ ਉਹ ਮੰਗਾ ਦਿੰਦਾ ਦਵਾਈ ਤਾਂ ਪੈਂਦਾ ਮੇਰੇ ਦੇ ਦੇ ਕਿ ਸੜਦੀ ਜੇ ਤਾਂ ਤਾਂ ਪਾ ਦਿੰਦਾ ਛੜ ਨਾ ਤਾਂ ਹੈ ਹੀ ਆ ਕਹਿ ਜੇ ਮੈਂ ਨਾ ਥੜਾ ਤਾ ਤੂੰ ਵਿਗੜ ਜਵੇਂ ਹੋਰ ਤਾਂ ਇਦਾਂ ਲੱਗ ਜਾਣ ਖੰਭ ਯਾਰ ਆ ਜਿਹੜੀਆਂ ਬੀਬੀ ਆ ਜਿਹੜੀਆਂ ਖੁਸ਼ੀਆਂ ਨਾ ਇਹ ਕਿਤੇ ਨਹੀਂ ਹੈਗੀਆਂ ਹੈ ਇਹ ਘਰ ਦੇ ਖੁਸ਼ ਆ ਤੇ ਸਾਰੇ ਖੁਸ਼ ਆ ਹੈ ਬੀਬੀ ਆ ਇੱਧਰ ਦੇ ਦੇ ਮਹਾਰਾਜ ਤੇ ਲੰਮੀ ਉਮਰ ਕਰੇ ਇਹਨੀ ਤਰੱਕੀ ਕਰੇ ਮਹਾਰਾਜ ਤੇ ਤਾਂ ਸਾਮ ਨਾ ਹੋਵੇ ਹਾਏ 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 ਮੈਂ ਤੈਨੂੰ ਮਹਾਰਾਜ ਦਾ ਵੇਖਾ ਜੀਬੀ ਮੈਂ ਕਹਣਾ ਤੇਰੀਆਂ ਦੁਆਵਾਂ ਹੀ ਆਏ ਤੇਰੀਆਂ ਦੁਆਵਾਂ ਹੀ ਕੰਮ ਆਈਆਂ ਆ ਫਿਕਰ ਨਾ ਕਰ ਵੀ ਕੱਲ ਕਹਿਣਾ ਹੈ ਨਾ ਮੈਂ ਅੱਜ ਆਈ ਚ 2 ਮਿੰਟ ਬਹਿ ਜਾਣਾ ਕਿਹਾ ਤੈਨੂੰ ਦੇਖ ਜਾਵਾਂ ਕਹਿਣਾ ਮੰਮੀ ਕੋਈ ਕੰਮ ਨਹੀਂ ਕਰਦੀ ਹੁੰਦੇ ਨਾਲ ਉੱਤਰ ਜਾਣਾ ਥੱਲੇ ਜੀ ਸਾਰਿਆਂ ਨੇ ਸੋਚਣਾ ਤੇ ਮਾਂ ਤੇਰੀ ਸੋਚ ਹੋਣੀ ਹੈ ਇਹ ਨਹੀਂ ਮੁੱਕਦੇ ਕੰਮ ਕਰਦੇ ਬਰਾਵਾ ਮੰਮੀ ਦੇ ਕੰਮ ਨਹੀਂ ਉਹ ਮੁੱਕਦੇ ਕਰਮਲੇ ਲਈ ਇਹ ਹੋਣੀ ਇਹਨੇ ਬਣ ਜਾਣਾ ਥੇ ਇਹਨੇ ਵੀ ਰਾਜ ਆ ਗੋੜਨ ਬੀਬੀ ਸੌਣਾ ਤੇ ਵੀ ਦੱਸ ਕੀ ਕਹਿੰਦੀ ਤੇ ਹੁਣ ਇਹ ਜਾਈਸ ਬਣ ਜਾਣਾ ਚਲੋ ਕਰਮੂ ਲਈ ਤੂੰ ਰਾਮਣਾ ਬੈਠ ਮੇਰੀ ਸੋਹ ਰਾਮਣਾ ਕਿੱਦਾਂ ਬਾਵਾਂ ਜਿਹੜਾ ਉਹਨਾਂ ਦਾ ਕੰਮ ਆਂ ਤੇ ਰੋਟੀ ਬਣਾ ਜਾਣੀ ਆ ਮੈਂ ਦੁੱਧ ਸਾਂ ਬਣਾ ਮਾ ਉਹਨੇ ਪਕਾ ਕੇ ਜਾ ਜੱਗਦੀ ਸਬਜ਼ੀ ਇਹ ਪਹਿਲੇ ਸਬਜ਼ੀ ਪਹਿਲੇ ਬਣਾ ਲਈ ਬੋਲਣ ਦਾ ਕੰਮ ਨਹੀਂ ਬੈਠ ਕੋਈ ਮੈਂ ਬੋਲਣਾ ਉਨੇ ਨੂੰ ਆ ਕੇ ਚੱਲ ਜੇ ਮੇਰੇ ਰਾਸਰਾਣੇ ਬੈਠੀ ਰਹਿਣਾ ਰੋਟੀਆਂ ਦੇਣੀਆਂ ਸਾਰਿਆਂ ਨੂੰ ਜੋ ਮੈਡਮ ਤੇਰੀ ਆਈ ਨਹੀਂ ਚਲੋ ਉਹ ਨਾਲ ਲਾ ਕੇ ਫੜਾ ਲਈਆ ਕਰ ਲਿਆ ਕੋਈ ਆਹ ਆਹ ਭਾਂਡੇ ਮੈਂ ਸਾਹਮਣੇ ਦੁੱਧ ਮੈਂ ਸਾਹਮਣੇ ਜਮਾਉਣਾ ਵਰਤਉਣਾ ਆਹ ਆਹ ਸਹੀ ਗੱਲ ਇਹ ਕੋਈ ਕੰਮ ਨਹੀਂ ਬੋਲੀ ਨਾ ਬੇਬੇ ਉਹ ਤੇਰੀ ਆ ਦੇ ਲੈ ਮੇਰਾ ਥੱਪੜ ਕੇ ਦਦਾ ਬੀਬੀ ਇਹ ਤੇ ਨਾ ਵੀਡੀਓ ਚ ਜਿਆਦਾ ਹੀ ਵੱਧ ਜਾਂਦੀ ਹੈ ਕਹਿੰਦੀ ਐਨੀ ਇਹਦਾ ਵੱਧ ਗਈ ਆ ਸਾਧੋਈ ਹੈ ਜਾਨੀ ਇਹ ਜਿੱਦਾਂ ਹੁਣ ਆਪਣੇ ਆਪ ਨੂੰ ਸਮਝਦੀ ਹੀਰੋਇਨ ਕੀ ਸਮਝਦੀ ਨਾ ਨਾ ਉਹ ਹੈ ਨਹੀਂ ਮੈਂ ਮੈਨੂੰ ਮਹੀਂ ਤਾਂ ਮੌਕਾ ਮਿਲਿਆ ਮੈਂ ਸੜ ਸੜ ਕੇ ਮਰ ਗਈ ਮਹੀਂ ਦਾ ਮੌਕਾ ਮਿਲਿਆ ਮੈਨੂੰ ਆਪਣੇ ਗੁਫਰ ਕੱਢਣ ਦਾ ਮੈਨੂੰ ਮੌਕਾ ਮਿਲਿਆ ਫੇਰ ਪਤਾ ਨਾ ਕਿਹਨਾਂ ਇਹ ਕਿਲੇ ਮੈਨੂੰ ਮੌਕਾ ਇਹ ਦੂ ਅਸਲ ਚ ਨਾ ਵਾਕਈ ਦੱਬੀ ਪਈ ਹੁਣ ਮੌਕਾ ਮਿਲਿਆ ਬੀਬੀ ਇਹਨੂੰ ਸੱਚੀ ਦੱਬੀ ਪਈ ਸੀ ਇੱਕ ਸੱਚੀ ਨਹੀਂ ਕੁਛਕਣਦਨੀ ਤੂੰ ਨਾ ਨਾ ਕਿਥੇ ਕੁਛਕਣ ਦਿੱਤਾ ਕਹਿੰਦੀ ਬੜੀ ਜਲਾਦ ਹਿੰ ਤੂੰ ਰਗਮਤ ਲਾਗ ਸੀ ਯਾਰ ਤੇ ਸ਼ੁਗਰ ਕੀਤਾ ਤੇ ਹੁਣ ਦੌੜ ਦੌੜ ਕੇ ਮੈਨੂੰ ਨਹੀਂ ਪਿੰਦੀ ਮੰਜੇ ਤੇ ਪਈ ਰਹਿੰਦੀ ਯਾਰ ਅੱਛਾ ਤੇ ਜੋ ਮੇਰੇ ਹਾਲ ਕੀਤਾ ਸੀ ਮੈਂ ਕਹਿੰਦੀ ਰੱਬਾ ਮੇਰੇ ਤੇ ਮੌਕਾ ਆਊਗਾ ਹੁਣ ਆਇਆ ਨਹੀਂ ਪੜਾਈ ਕਰਾ ਕੇ ਪਾ ਵੰਡਣੀ ਕਿ ਪ੍ਰਸ਼ਾਦ ਵੰਡਣਾ ਸੀਗਾ ਤੇ ਮੰਜੇ ਤੇ ਪੈਣੀ ਅਰੇ ਪੀਰਾਂ ਦੇ ਦੇਖ ਚੜਾਉਣੀ ਆ ਫਿਰ ਚਲੀ ਚੱਲ ਥੱਲੇ ਚੱਲ ਜਾ ਹੁਣ ਲਓ ਜੀ ਹੁਣ ਥੱਲੇ ਜਾ ਕੇ ਰੌਣਕਾ ਲਵਨੇ ਮਨਪ੍ਰੀਤ ਨੂੰ ਲੈਣ ਜਾਣਾ ਆ ਉਹਨੂੰ ਲੈ ਕੇ ਜਸਮਨ ਨੂੰ ਲੈ ਆਉਣਾ ਤੇ ਫੇ ਆਪਾਂ ਰੌਣਕਾ ਮੇਲੇ ਚੱਕ ਦੇਣੇ ਆ ਤੇ ਕੱਲ ਨੂੰ ਤੁਹਾਡੇ ਮਰੇ ਬਲੌਗ ਪੇਸ਼ ਕਰ ਦੇਣਾ ਆ ਹਾਂ ਆਹ 7 ਤਾਰਾ ਤੁਰਾ ਪਹਿਲਾਂ ਇਕੱਠੀਆਂ ਕਰ ਮੈਂ ਨਹੀਂ ਕਰਨੀਆਂ ਨਹੀਂ ਕਰਦੀਆਂ ਪੈ ਨਹੀਂ ਆ ਬੀਪੀ ਮਿਸਰੀ ਲੈ ਆਇਆ ਇਹ ਤਾਂ ਬੜੀ ਚੈੱਕ ਕਰਨਾ ਮੈਂ ਇਹਦੇ ਤੇ ਮੈਂ ਬੀ ਮੈਂ ਤੇ ਐਦਾਂ ਦਾ ਹੋ ਗਿਆ ਨਾ ਮੈਂ ਘਰੋਂ ਬਾਹਰ ਵੀ ਨਿਕਲ ਸਕਦਾ ਨਾ ਮੈਂ ਕਿਤੇ ਜਾਣ ਜਾਊਗਾ ਇਹ ਮਿੰਟ ਜਿਹਦਾ ਮੇਰਾ ਜਾਣ ਦਾ ਪ੍ਰੋਗਰਾਮ ਆ ਬੀਪੀ ਚੈੱਕ ਕਰ ਮੇਰਾ ਤੂੰ ਨਾ ਕਰਦਾ ਚੈੱਕ ਤਾਂ ਫੇਰ ਦਾਦਾ ਹੀ ਮੈਂ ਹੁਣਾ ਹੀ ਨਹੀਂ ਨਹੀਂ ਠੀਕ ਸਿਗਾ ਓਕੇ ਸਿਗਾ ਕੰਮ ਹਾਂ ਠੀਕ ਹੀ ਬਾਕੀ ਇਹ ਘਰ ਦੇ ਕੰਮ ਸੁਣ ਲੱਗਾ ਤੈਨੂੰ ਇਹਨੂੰ ਮੈਂ ਬੀਪੀ ਕੇ ਦਾ ਚੈੱਕ ਕਰਲਾ ਪਿਆ ਇਹਨੂੰ ਜਰਾ ਹੁਣੇ ਚੈੱਕ ਇਹਨੂੰ ਟੈਨਸ਼ਨ ਹੀ ਪਈ ਰਹਿੰਦੀ ਨੀ ਕਿਤੇ ਡਾਕਟਰ ਵੰਡਾ ਡਾਕਟਰ ਬਣ ਜੀਏ ਫੇਰ ਪੈਸੇ ਦੇਏ ਕਰੇਗੀ ਹੈ ਹੈ ਵਾਦੂ ਉਹ ਤਾਂ ਪਹਿਲੇ ਮੇਰੇ ਜਵਾਬ ਮੈਨੂੰ ਇੱਕ ਇੱਕ ਗਾਂ ਲਾਉਣ ਦੀ ਕੰਮ ਹੈ ਫੇਰ ਦੇਖ ਲੈ ਬੀਬੀ ਪੈਸੇ ਪੈਸੇ ਆ ਚੜਦੀ ਕਲਾ ਆ ਨਜ਼ਾਰੇ ਆ ਬੰਦਾ ਤੇ ਰੱਜਦਾ ਹੀ ਨਹੀਂ ਕਰੀ ਬੀਬੀ ਪੈਸੇ ਨਹੀਂ ਕੋਈ ਕੋਈ ਕਦੇ ਬੰਦਾ ਕਦੇ ਨਹੀਂ ਰੱਜਦਾ ਮਹਾਰਾ ਹੀ ਨਹੀਂ ਕਿਰਪਾ ਕਰਤੀ ਆ ਵੀ ਬੀਬੀ ਬਾਕੀ ਮੁਕਿੰਗ ਕੇ ਨਾਲ ਨਾ ਤੋ ਚੰਗਲ ਜਿਹੜੀ ਚੀਜ਼ ਮੈਂ ਹੁਣ ਸੋਚਾਂ ਮੈਂ ਲੈ ਸਕਦਾ ਆ ਐਨੇ ਕਿ ਜੋ ਕਰਤਾ ਤੇਰਾ ਮੇਰਾ ਵੀ ਸਾਰ ਸੰਗ ਹਾਂ ਤੇ ਪਰ ਕਦੀ ਵੀ ਹੰਕਾਰ ਨਾ ਮਾਰੇ ਲਿਆਵੇ ਨੀਵੇਂ ਜੇ ਬੰਦੇ ਆਪਾਂ ਹਾਂ ਬੜਾ ਕੁਝ ਮਾਰਕਦਾ ਆ ਇਹ ਕਿਸੇ ਪਾਸੇ ਲੱਗਣ ਨਹੀਂ ਦਿੰਦਾ ਸਹੀ ਗੱਲ ਐ ਬੀਬੀ ਤੇਰੀ ਐ ਸਹੀ ਗੱਲ ਆਪਾਂ ਤੈਨੂੰ ਪਤਾ ਓ ਓ ਰਵਦਲਾ ਨਾ ਥੋੜਾ ਡਰੋ ਹਾਂ ਸ਼ੁਰੂ ਤੋਂ ਬੀਬੀ ਆਪਾਂ ਨੀਵੇਂ ਹੀ ਸੀਗੇ ਬੰਦੇ ਮੇਰਾ ਸਹਵਾ ਤੇ ਨੂੰ ਪਤਾ ਹੀ ਆਪਾਂ ਕਦੀ ਕਿਸੇ ਨਾਲ ਮਾੜਾ ਚੰਗਾ ਕੀਤਾ ਹੀ ਨਹੀਂ ਹਾਂ ਤਾਂ ਦੇਖ ਲੈ ਰਾਤ ਆਨੇ ਜਾਣੇ ਆ ਹੈ ਇਹਦੀ ਸ਼ਰਮ ਨਹੀਂ ਆ ਗਈ ਤੇ ਹੋਣੀ ਆ ਗਈ ਸ਼ਰਮ ਕਿਹੜੇ ਨੱਚਦਾ ਹੁਣ ਬੜਿਆ ਕਰੀ ਜੜੀ ਆਏ ਆ ਤੇ ਜਸਮਨ ਨੇ ਦੇਖਿਆ ਕਿ ਜਸਮਨ ਓ ਜਸਮਨ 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 ਇਹਨਾਂ ਡਾੜੀ ਆ ਗਏ ਉਹ ਲੋਕ ਘਰ ਜਾਈ ਚ ਕਿ ਮੈਨੂੰ ਦੇਖਣ ਆਉਣਗੇ ਲਓ ਜੀ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਡੈਡੀ ਨੂੰ ਡੀਕੀ ਜਾਂਦਾ ਸੀ ਉਹਲੇ ਦਾ ਤੇ ਹੁਣ ਡੈਡੀ ਆਏ ਆ ਜਾਣ ਦੋ ਅੱਗੇ ਜਾਣ ਦੋ ਜਾਣ ਦੋ ਜਾਣ ਦੋ ਜਾਣ ਦੋ ਬਸ ਓਕੇ ਪਤਾ ਕਦੋਂ ਦਾ ਡੀਕਨ ਦਿਆ ਆ ਉਹਲੇ ਦਾ ਉਹਨੂੰ ਟੈਨਸ਼ਨ ਨਹੀਂ ਪਈ ਪਤਾ ਨਹੀਂ ਲੇਟ ਆਉਣਾ ਤੁਸੀਂ ਨਾਲੋਂ ਦਿੱਲੀ ਕਿੱਧਰ ਗਿਆ ਜਸਮਨ ਇੱਥੇ ਤੇ ਸੀਗਾ ਇੱਥੇ ਤੇ ਸੀਗਾ ਯਾਰ ਹੁਣੀ ਕਿੱਧਰ ਗਿਆ ਯਾਰ ਦੇਖ ਲੋ ਜਦੋਂ ਦਾ ਇਹਨੂੰ ਲੈ ਕੇ ਆਏ ਨਾ ਇਹ ਸਾਡੇ ਕੋ ਨਹੀਂ ਆਇਆ ਇੱਧਰ ਮਾ ਕਿੱਧਰ ਗਿਆ ਆ ਆ ਬੱਲੇ ਬੱਲੇ ਹੁਣ ਕਿਦਾਂ ਜਫੀ ਪਾਉਣੀ ਆ ਮੈਂ ਕਿੱਥੇ ਗਈ ਸੀ ਆ ਸੀ ਕੰਮ ਆ ਆ ਹੁੰਦਾ ਹੀ ਪਿਆਰ ਆ ਪਈ ਜਾਨ ਚ ਜਾਨ ਹੁਣ ਹੁਣ ਬਣੀ ਗੱਲ ਕਿਆ ਹੁਣ ਦੱਸੋ ਨਾ ਕਿ ਅਿੱਧੇ ਖਾਲੀ ਹਾਥੀ ਆ ਜੰਨੇ ਕਹੇ ਜਦ ਕਿ ਇਹ ਆਖ ਲਾਇਆ ਟੀਵੀ 'ਚ ਇਹ ਜਸਮੰਦ ਦੀਆਂ ਟ੍ਰੇਨਾਂ ਬਸ ਇਹਨੂੰ ਆਹੀ ਕੰਮ ਆ ਟ੍ਰੇਨਾਂ ਨਾਲ ਪਿਆਰ ਆ ਡੈਡੀ ਨਾਲ ਪਿਆਰ ਆ ਮੈਨੂੰ ਪਤਾ ਮੈਂ ਕਿੱਦਾਂ ਉਹਲੇ ਤਾਂ ਨਾ ਜਦੋਂ ਦਾ ਇਹ ਆਇਆ ਨਾ ਬਸ ਇਹਨੇ ਕੋਈ ਡੈਡੀ ਨੇ ਕਦਾਉਣਾ ਡੈਡੀ ਨੇ ਕਦਾਉਣਾ ਇਹ ਦੱਸ ਦੇ ਨਾ ਪਿਆਰ ਜਿਹੜਾ ਨੇ ਕੁਦਰਤੀ ਹੁੰਦਾ ਆ ਉਹਨੇ ਦੱਸਿਆ ਨਹੀਂ ਕੀ ਲੈ ਕੇ ਆਉਣਾ ਜਸਮੰਦ ਤੂੰ ਦੱਸਿਆ ਦੇਖਣਾ ਚਾਹੇ ਤੂੰ ਵੇਹ ਮੋਟਰਸਾਈਕਲ ਲੈ ਲਓ ਓਹ ਮੋਟਰਸਾਈਕਲ ਜਸਮਨ ਡੈਡੀ ਨੂੰ ਡੈਡੀ ਨੂੰ ਵੇਟ ਕਰਦੇ ਪਏ ਡੈਡੀ ਦਾ ਇੱਧਰ ਗੱਲ ਕਰੋ ਇੱਧਰ ਕੈਮਰੇ 'ਚ ਪਹਿਲਾਂ ਨਾਲੇ ਗੱਲ ਕਰੋ ਨਾ ਸੱਸ ਜੀ ਘਰ ਬੁਲਾ ਦਿਓ ਨਾਲੇ ਸਾਰਿਆਂ ਨੂੰ ਸਾਰੇ ਕਹਿੰਦੇ ਜਸਮਨ ਬਹੁਤ ਕਿਊਟ ਆ ਤੁਹਾਡਾ ਮੈਂ ਕਹਾ ਜਸਨਾ ਹੈ ਤੇ ਕਿਊਟ ਆ ਗਿਆ ਬੀਬੀ ਤੇਰਾ ਪੁੱਤ ਆ ਗਿਆ ਖੁਸ਼ ਹੁਣ ਤਦੋਂ ਬੰਨੀ ਮੇ ਪੁੱਛ ਤੂੰ ਤੂੰ ਤਾਂ ਪੁੱਛਦੀ ਰਹਿੰਨੀ ਆ ਪਰ ਬਾਪੂ ਤੈਨੂੰ ਨਹੀਂ ਪੁੱਛਦਾ ਤੈਨੂੰ ਮੈਂ ਸੱਚੀ ਗੱਲ ਦਾਲ ਦੀ ਪੁੱਛਣਾ ਜਿਲੇ ਬੀਪੀ ਚੈੱਕ ਡੈਡੀ ਨੇ ਮੰਮੀ ਨੇ ਕਿਹਾ ਨਾ ਸਵੇਰੇ ਕਰਨ ਨੂੰ ਤੇ ਡੈਡੀ ਮਿੰਟ ਮਿੰਟ ਭੱਜ ਗਿਆ ਮਾਂ ਤਾਂ ਵੱਧ ਟਾਈਮ ਨਹੀਂ ਹੁੰਦਾ ਕੋਈ ਵੀ ਕਿਉਂ ਇਹ ਨਹੀਂ ਪਤਾ ਇਹ ਨਹੀਂ ਪਤਾ ਇਹ ਲੈ ਇਹ ਲੈ ਉਹ ਪਤਾ ਹੈ ਹਾਂ ਹੀ ਉਹ ਹੀ ਪਤਾ ਉਹਨਾਂ ਆਈ ਜਾਂਦੇ ਛੇਤੀ ਆਹ ਆ ਪਖਾਂਡ ਸਾਰੇ ਬੀਬੀ ਇਹ ਸਭ ਕੋ ਪਖਾਂਡਿਆ ਹੇ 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 ਹੁਣ ਤੇ ਝੂਠਾ ਜਿਹਾ ਹੱਸਦੀ ਨਾ ਜਿਹੜਾ ਚਲੋ ਕਿ ਸਵੇਰੇ ਮਿਲਦੇ ਕਹਦੇ ਕਾਕੇ ਦੇਖ ਲੈ ਰਾਤ ਇਹਨੇ ਮੈਨੂੰ 6 ਵਾਰ ਪੁੱਛਿਆ ਹਾਂ ਕੀ ਹਾਂ ਇਹਦੀ ਦੁਨੀਆ ਹੁਣ ਤੇਰੇ ਨਾਲ ਹੀ ਵਗਦੀ ਨਹੀਂ ਉਹ ਨਹੀਂ ਓਦਾਂ ਵੀ ਚਲੋ ਫਿਕਰ ਹੋਣਾ ਚਾਹੀਦਾ ਦੁਨੀਆ ਕਰਕੇ ਨਹੀਂ ਬੀਬੀ ਕਿਉਂ ਜੀ ਓਦਾਂ ਵੀ ਫਿਕਰ ਹੋਣਾ ਚਾਹੀਦਾ ਆ ਹੋਰ ਕੀ ਕਰਣਾ ਚਾਹੀਦਾ ਹੈ ਹਾਂ ਉਹ ਨਹੀਂ ਗੱਲ ਕੇ ਵੀਡੀਓ ਕਰਕੇ ਕਾਉ ਬੀਬੀ ਹੋਰ ਸਿਆਣਾ ਸੀਗਰ ਬਾਂਦੀ ਪੋਤੇ ਦਾ ਵੀ ਪਿਆਰ ਹੁੰਦਾ ਨਾ ਨਹੀਂ ਸਾਰੇ ਦੇਖਿਆ ਕਰੋ ਹਾਂ ਆ ਗਿਆ ਜਸਮਨ ਆ ਆ ਬੀਬੀ ਨੂੰ ਮਿਲਿਆ ਨਹੀਂ ਅਜੇ ਹੈ ਪਹਿਲੇ ਕੱਲ ਲੈਂਦੇ ਹਾਂ ਆ ਜਸਮਨ ਨੇ ਕੀ ਬੋਲਿਆ ਇਹ ਵੀਡੀਓ ਨਹੀਂ ਇਹ ਪਹਿਲਾਂ ਨਹੀਂ ਮਿਲ ਕੇ ਗਿਆ ਅੱਛਾ ਚੱਲ ਫੇਰ ਜੱਫੀ ਪਾ ਲੜੀ ਫੇਰ ਜੱਫੀ ਪਾ ਪਾਪਾ ਜਸਮਨ ਨੇ ਬੋਲਿਆ ਜਸਮਨ ਨੇ ਨੂੰ ਬੋਲਿਆ ਕਿ ਪਾਪਾ ਦਾ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਦੇਖਣ ਕੀ ਬੋਲਿਆ ਹੀ ਵੀਡੀਓ ਕੀ ਕੀ ਬੋਲਿਆ ਹੀ ਵੀਡੀਓ ਬੋਲੋ ਸੇਵਾ ਹੋਣ ਲੱਗੀ ਆ ਸਾਬੀ ਦਾ ਮਾਮਾ ਇਹ ਘਰ ਇਹਨਾਂ ਦੇ ਆ ਡੇਰਿਆਂ ਦੇ ਵਿੱਚ ਘਰ ਆ ਬਹੁਤ ਸੋਹਣਾ ਜਿਹੜਾ ਸਕੂਨ ਮਿਲਦਾ ਪਿਆ ਨਾ ਇੱਥੇ ਆ ਦੇਖੋ ਹਣਾ ਦਾਣਾ ਤੇ ਹੁਣ ਸੰਤਰੇ ਤੇ ਸੰਤਰੇ ਤੋੜ ਕੇ ਦੇਣ ਲੱਗੇ ਆ ਚੱਲ ਬਈ ਲੱਗ ਨਾਲ ਮੜਾ ਜਾ ਅੱਜ ਸੰਤਰੇ ਪਰ ਪਰ ਜੂਸ ਨੇ ਫੇਰ ਵੀ ਪਲਾਉਣਾ ਮਾਮਾ ਸਾਨੂੰ ਇਹਨੇ ਵੇਚ ਦੇਣੇ ਜਾ ਕੇ ਦੇ ਕਿ ਇਹ ਇਹ ਨਹੀਂ ਲੱਭਣੇ ਹੁਣ ਜਾ ਕੇ ਅੰਦਰ ਇਹ ਅੰਦਰ ਕੁਆਦ ਜਾਣੇ ਹੁਣ ਜਾ ਕੇ ਨਹੀਂ ਨਹੀਂ ਇਹ ਤਾਂ ਗੱਲ ਹੈਗੀ ਆ ਅੱਛਾ ਹਾਂ ਆਹ ਆ ਇਧਰ ਹਵਾ ਮੋਟਈ ਓਏ ਆ ਤੋੜ ਲਾ ਆਹ ਤੋੜੀ ਇੱਕ ਬਾਬਾ ਨੇਰੀ ਆਈ ਪਈ ਐ ਸੰਤਰਿਆਂ ਦੀ ਕੋਹਾਂ ਨਹੀਂ ਹੁੰਦਾ ਆਪਣੀਆਂ ਹੱਡੀਆਂ ਇਧਰ ਵਾ ਜਾ ਓਏ ਪਹਿਲੀ ਵਾਰੀਆਂ ਆ ਤੋੜਨ ਪਾਗਲੀ ਨਾ ਹੋਜੀ ਕਿਤੇ ਬਾਊ ਮੇਰ ਨਾਲ ਆ ਗਿਆ ਮੋਟਰਸਾਈਕਲ ਤੇ ਸਾਬੀ ਇੱਥੇ ਨਾ ਮੈਨੂੰ ਮੇਰਾ ਵੀਰ ਲੈ ਕੇ ਆਇਆ ਕਰਦਾ ਰੋਡ ਆ ਮੈਂ ਤਾਂ ਮੋਟਰਸਾਈਕਲ ਪੈਂਚਰ ਹੋ ਗਿਆ ਸਾਲੇ ਮੋਟਰਸਾਈਕਲ ਪੈਂਚਰ ਹੋ ਗਿਆ ਬਾਊ ਵੀ ਪੈਂਚਰ ਹੋ ਗਿਆ ਮੋਟਰਸਾਈਕਲ ਹੈ ਸਾਬੀ ਬੱਸ ਕਰੋ ਉਹੀ ਮੁੰਡਾ ਜਿਹੜਾ ਮੇਰ ਨਾਲ ਆਇਆ ਬਾਤ ਕਰੋ ਮੈਂ ਮੋਟਰਸਾਈਕਲ ਪੈਂਚਰ ਹੋ ਗਿਆ ਇਹਦਾ ਮੋਟਰਸਾਈਕਲ ਪੈਂਚਰ ਹੋ ਗਿਆ ਕੀ ਕਹਿੰਦਾ ਆਹ ਸਾਬੀ ਇੱਧਰ ਰੋਡ ਬੋ ਖਰਾਬ ਆ ਮੈਨੂੰ ਹੋਵੇਗੀ ਪਨੀਰੀ ਹੁੰਦੀ ਸਾਲੇ ਦਾ ਕਰਜਨ ਕਰ ਮੇਰੀ ਗੱਲ ਪਾਣੀ ਰੇਗਾ ਚੱਲ ਕੇ ਨਹੀਂ ਹੁੰਦਾ ਉਹ ਚੰਗਰ ਕੱਲੀ ਹੈ ਨਾ ਉਹਨਾਂ ਦੀ 12 ਆ ਗਈ ਹੁਣੇ ਸੰਤਰੇ ਇੱਥੇ ਆਏ ਅੱਜ ਆਇਆ ਸੰਤਰਿਆਂ ਕਰਕੇ ਹੀ ਆ ਨਾ ਪਨੀਰੀ ਦਾ ਆ ਕਮਲੇ ਆਇਆ ਸੰਤਰੇ ਕਰਕੇ ਹੀ ਆ 200 ਰੁਪਏ ਦੀ ਮਲੇਰੀ ਹੋਣਾ ਦੇ 1000 ਰੁਪਏ ਦੇ ਸੰਤਰੇ ਲੈ ਚੱਲੋ ਇਹਦਾ ਰਸਾ ਰਸਾ ਸੁੱਕਣਾ ਸਮੇਂ ਪੂਕ ਲੈ ਸੁੱਕੰਦੇ ਨਾ ਰਸਾ ਇਹਨੇ ਸਿੱਕੜ ਵੀ ਖਾਏ ਰਸਾ ਸੁੱਕਣਾ ਇੱਥੇ ਬੰਦੇ ਲੱਗੇ ਆ ਤੋੜਨ ਸਾਪੀ ਦੇ ਮਾਮਿਆਂ ਦੇ ਆਏ ਆ ਅੱਜ ਸੰਤਰੇ ਦੇ ਨਾਲ ਗੰਡਿਆਂ ਦੀ ਪਨੀਰੀ ਤੇ ਹੋਰ ਵੀ ਸੇਵਾ ਹੁੰਦੀ ਤੁਹਾਨੂੰ ਪਤਾ ਨਾਨਕਿਆਂ ਦੇ ਬੰਦੇ ਦੀ ਫੁੱਲ ਸੇਵਾ ਹੁੰਦੀ ਹੈ ਆ ਮਾਮੇ ਦਾ ਮੋੜਾ ਸਾਬੀ ਦੇ ਦਾ ਜੀਮੇਦਾਰ ਇਹਨਾਂ ਦਾ ਖੁੱਲਾ ਆ ਪਿਛਲੇ ਪਾਸੇ ਵੀ ਲੀ ਖੁੱਲੀ ਆਲੇ ਦੋਲੇ ਜ਼ਮੀਨਾਂ ਇਹਨਾਂ ਦੀ ਸੰਤਰਾ ਦੀ ਧੂੜ ਪਾਤੀ ਬੰਦਿਆਂ ਨੇ ਪੂਰੀ ਦਾ ਪੂਰਾ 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 ਮੈਂ ਕਿਹਾ ਹਾਂ ਜੀ ਕਿਤੇ ਕਿੱਥੇ ਜਾਣਾ ਪੈ ਜਾਂਦਾ ਅਸੀਂ ਮਤਲਬ ਕਿਤੇ ਜਾ ਨਹੀਂ ਸਕਦੇ ਸਾਬੀ ਦੇ ਨਾਨਕੇ ਤੇ ਇੱਧਰ ਤੇ ਤੁਸੀਂ ਕਹਿਣਾ ਇੱਧਰ ਆ ਅਸੀਂ ਕਦੋਂ ਗਿਆ ਇੱਧਰ ਨਾਨਕੇ ਤੇ ਉੱਧਰ ਤੇ ਉੱਧਰ ਹੀ ਗਏਗੇ ਅੱਛਾ ਮੈਂ ਕਿਹਾ ਕਹਿੰਦਾ ਸ਼ਹਿਰ ਅੱਖੇ ਲੱਗ ਜਾ ਸਿਹਤ ਕਾਇਮ ਆ ਬਲ ਚ ਐ ਕੰਮ ਚੜਦੀ ਕਲਾ ਆ ਅੱਜ ਚਿਹਰਾ ਚਿਹਰਾ ਕਾਇਮ ਆ ਆਹ ਚਾਹੀਆ ਠੀਕ ਆ ਚਿਹਰਾ ਇਦਾਂ ਦਾ ਨਹੀਂ ਆ ਜਿੱਦਾਂ ਦਾ ਹਾਂ ਠੀਕ ਆ ਲਿਆ ਕੇ ਦਵਾ ਕਰੀਮਾ ਕਰੂਮਾ ਉਹ ਹੁੰਦਾ ਏ ਜਨਾਬ ਕੀ ਚੱਕੀ ਫਿਰਦੇ ਅੱਜ ਕੀ ਫਿਰਦਾ ਕੀ ਕਰਦੀ ਰਹਿੰਦੀ ਆ ਉਸਨਾ ਟਾਈਮ ਹੀ ਫੇਸ ਵਾਲਾ ਆ ਕੇ ਤੇ ਰੱਖ ਦਿੰਦੀ ਆ ਆ ਉਹਨੂੰ ਦੇਂਦੀ ਆ ਇਹ ਬੜੇ ਕਿ ਕਿਨੂੰ ਆ ਜਦਿਸਾ ਰੋਟੀ ਬਣਾਉਂਦੀ ਪਾਣ ਦੀ ਕੱਖ ਨਹੀਂ ਇਹਨਾਂ ਨੂੰ ਬਣਾਉਣਾ ਆਉਂਦਾ ਹਾਂ ਹੈ ਨਹੀਂ ਬੰਦਾ ਬਰੀਕ ਜਰਾ ਰੱਖੇ ਜਿਵੇਂ ਦਾਲੇ ਥੋੜਾ ਪਾਵੇ ਖਾਣ ਦਾ ਨਹੀਂ ਆ ਗਈ ਆ ਮੈਂ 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 ਪੱਕ ਕੰਮ ਕਰਦੀ ਹੁੰਦੀ ਕੋਈ ਨਾ ਕੋਈ ਹਨਾ ਬੇਲੀ ਮੈਂ ਬੈਂਦੀ ਨਹੀਂ ਤੇਰੇ ਕੋਲ ਚੌਂਕੜਾ ਮੇਰੇ ਕੋਲ ਨਹੀਂ ਵੱਜਦਾ ਹਾਂ ਬੇਲੀ ਮੈਂ ਬਦੇਰੇ ਜਾਉਂਗਾ ਮੈਨੂੰ ਹੁਣੇ ਆਮਰ ਤੇ ਪਿਆਣਾ ਤੂੰ ਵੀ ਮੰਮੀ ਕੀ ਲਿਓਣ ਰਹੀ ਐ ਖੇਸਾ ਖੇਸਾ ਆ ਮਿਰਚਾਂ ਲਿਆਂਦੀਆਂ ਹੁਣ ਮੈਂ ਲਿਆਂਣੀਆਂ ਲਿਆਂਦੀਆਂ ਤੇ ਹੀ ਸਿਕਾਉਣ ਲੱਗੀ ਹਾਂ ਹੋਰ-ਪੋਰ ਕੇ ਅੱਖਾਂ 'ਚ ਪਾਉਣੀਆ ਮਿਰਚਾਂ ਹੋ ਗਈਆਂ ਚਾਰ ਪੌਂਦੀ ਘਰੇ ਕਿੱਥੇ ਰੱਖਣੀਆਂ ਆਹ ਮਿਰਚਾਂ ਨਾ ਪੁੱਛਦੀ ਨਾ ਤੇ ਚੰਗਾ ਸੀ ਹੁਣ ਮੈਂ ਪੋਰ-ਪੋਰ ਕੇ ਅੱਖਾਂ 'ਚ ਪਾਉਣ ਲੱਗੀ ਮੈਨੂੰ ਦੇਖੇ ਨਾ ਕਰੇ ਤੂੰ ਅੱਖਾਂ 'ਚ ਪਾਵੇ ਬੱਸ ਅੱਖਾਂ 'ਚ ਪਾ ਕੇ ਖੇਤੀ ਕਰਨ ਤੈਨੂੰ ਦੇਖੇ ਨਾ ਪਈ ਤੇਰੇ ਪੌਣ ਨੂੰ ਕਹਿਣ ਲਈ ਆ ਮੇਰੇ ਪੌਣ ਨੂੰ ਕਹਿਣ ਲਈ ਪਾਹ ਛੇਤੀ ਆਹ ਹੋ ਕਿੱਧਰ ਪੌਣ ਹੈ ਇੱਥੇ ਪੌਣ ਹੈ ਆ ਪਾਹ ਪਾਹ ਛੇਤੀ ਕਰਕੇ ਇਹੋ ਕੰਮ ਕਰਨਾ ਹੋਰ ਤੂੰ ਕੀ ਕਰਨਾ ਅੱਜ ਅਧਿ ਪ੍ਰਧਾਨ ਬਣ ਕੇ ਨਹਾ ਧੋ ਕੇ ਜਿੱਦਾਂ ਕਦੇ ਤੇਰਾ ਬਣਾ ਪ੍ਰਧਾਨ ਵੇ ਇਦਾਂ ਬਣਨਾ ਤੇ ਮੇਰੀ ਪ੍ਰਧਾਨਗੀ ਰਹਿਣੀ ਜਿੰਨੇ ਚੰਨ ਜ਼ਿੰਦਗੀ ਆ ਨਾ ਮੇਰੀ ਪ੍ਰਧਾਨਗੀ ਇਹ ਪ੍ਰਧਾਨਗੀ ਚਲਾਉਣੀ ਆ ਮੈਂ ਇਹਦਾ ਚਲਾਉਣੀ ਇਹ ਪ੍ਰਧਾਨਗੀ ਇਹਦਾ ਚਲਾਉਣੀ ਆ ਤੂੰ ਲਾ ਲੈ ਜਿਹੜਾ ਤੂੰ ਕਰ ਲੈ ਜਿਹੜਾ ਕਰਨਾ ਸਾਲ ਦੋ ਸਾਲ ਇੱਕ ਪਾਈ ਐ ਇੱਕ ਆ ਰੱਖੀ ਐ ਇੱਕ ਅੱਗੇ ਥੱਲੇ ਹੋਰ ਬਾੜੀ ਹੋਣੀ ਮੈਂ ਇਹਦਾ ਪਾਉਂਗਾ ਮੈਂ ਮਾਰਾਈ ਦਈ ਜਾਂਦਾ ਪਾਉਂੀਆਂ ਇਦਾਂ ਮੈਂ ਦੇਨੀ ਆ ਚੱਲ ਤੂੰ ਹੀ ਸਹੀ ਦਿੰਦੀ ਹੇ ਦੇੜੀਆ ਵਰਕੇ ਹੋ ਲੋ ਅੱਤ ਕਿਹੜੀ ਗੱਲ ਹੈ ਕਹੇ ਚ ਹੈ ਇਹਦੇ ਵਿੱਚ ਕੀ ਆ ਆਹੋ ਸੜੀ ਰਹੀਦੀ ਸੜੀ ਰਹੀਦੀ ਸਾੜੇ ਸਾੜ ਕੇ ਤੇ ਆਪੜਾ ਖੂਨ ਲੂ ਮੈਨੂੰ ਕੀ ਜਾਂਦਾ ਮੇਰਾ ਕੀ ਜਾਂਦਾ ਕਦੇ ਤੂੰ ਸਾੜਦੀ ਆ ਮੈਨੂੰ ਨਹੀਂ ਸਾੜਿਆ ਹੁਣ ਲੋਕਾਂ ਚਲ ਮੈਂ ਹੀ ਸਾੜਿਆ ਸੀ ਨਹੀਂ ਬੀਬੀ ਤੂੰ ਤੂੰ ਇਤੇ ਕਿਹੜੇ ਤਸ਼ੱਦਦ ਕੀਤੇ ਜਿਹੜਾ ਇਦਾਂ ਦਾ ਤੇਰਾ ਨਾਂ ਲਾਉਂਦੀ ਐ ਕੋਈ ਗੱਲ ਨਹੀਂ ਲਾਉਂਦੀ ਤੇ ਮੈਨੂੰ ਭਰਾ ਹੋਏ ਕਿ ਕੋਈ ਬੈਣੀਆਂ ਉਹ ਜੀਆਂ ਦੇ ਕੋਲ ਡਰਦੀ ਸੀ ਇਹ ਹੋ ਜੀਆਂ ਕੋਲ ਆ ਲੈ ਸਾਸ ਕੋ ਬਿਸੋਲਿੰਗ ਦੀ ਸਾਸਾ ਕੰਮ ਨਹੀਂ ਰੋਈ। ਓਲ ਮੀਡੀਆ ਤੇ ਨਾ ਉਹ ਸਾਡੀ ਸੱਸ ਦੇ ਲੈ। ਕੋਈ ਉਹ ਮਾੜਾ ਕੰਮ ਨਹੀਂ ਰੱਖਿਆ ਮੇਰੇ ਨਾਲ। ਕਦੇ ਕਦੇ ਘਰਚਾ ਪਾਉਣੀਆਂ ਕਰੀ ਹੂਰੇ ਲੈ ਲੈ ਪੈਸੀ ਕਦੇ। ਇਹ ਕਿਉਂ ਕਿਹਾ ਵੀ ਇਹ ਕੀ ਲੈ ਕੇ ਖੇ ਸਵਾ ਆਉਂਡਈ ਆ। ਇਹ ਖੇ ਸਵਾ ਦੀ। ਇਹ ਕੀ ਲੈ ਕੇ ਮੈਂ ਕਹਿੰਦੀ ਨਾ ਹੀ ਬੋਲਿਆ। ਨਾ ਹੀ ਬੋਲਿਆ ਪਰ ਜਿਸ ਵੇਂਦਾ ਲੱਗੀ ਐ ਕੱਲ। ਉਹ ਅੱਛਾ ਕੀ ਕਰਦਾ ਜੀ ਆ ਮੈਂ ਧੁਨੀਆਂ ਧੁਨੀਆਂ ਹੀ ਕਾਕੇ ਜਿਹੜਾ ਮੈਂ ਚਲੋ ਉਹ ਚੀਜ਼ ਸਾਫ ਕਰਨੀ ਪਈ ਜੀ ਸਵਾਫ ਨੂੰ ਕੀਤਾ ਮੈਂ ਨੇ ਦੇਖੀ ਜਾਣਾ ਕੋਈ ਨਹੀਂ ਦਿੱਦੀ ਤੇ ਨੀ ਹੱਥ ਲੁਆਣੇ ਨਾਲ ਨਾਲ ਇਹ ਚੁਗਲੀਆਂ ਕਰਨੀ ਲੋਕਾਂ ਦਾ ਦਾ ਕੱਢੀ ਜਾਣੀਆਂ ਤੇ ਮੈਂ ਉਹੋ ਜਿਹੀ ਚੀਜ਼ਾਂ ਨਹੀਂ ਬਣਾ ਕੇ ਖਾਂਦੀ ਕੇ ਮੈਂ ਇੱਧਰ ਚੁਗਲੀਆਂ ਕਰਨੀ ਮੈਂ ਤਾਂ ਫੜਾਉਂਦੀ ਨਹੀਂ ਮੈਂ ਸਾਰੀਆਂ ਤੇਰੀਆਂ ਵੀ ਕਰਦੀਆਂ ਸਾਰੀਆਂ ਨੇ ਕਰਦੀਆਂ ਮੈਂ ਤਾਂ ਕਰਨੇ ਆਈਆਂ ਮੇਰੀਆਂ ਤਾਂ ਹੁੰਦੀਆਂ ਰੇ ਦੀਆਂ ਅੱਜ ਇੱਧਰ ਕਰਨੇ ਹੋਰ ਵੇਲੇ ਔਖੀ ਰਹਿੰਦੀ ਹੈ ਮੇਰੇ ਮੈਂ ਕਹਿੰਦੀ ਛੜੀ ਫੁੱਟੀ ਆ ਆ ਦੇ ਹਾਂ ਆ ਰੋਈ ਮਾਰਾ ਸੈੱਟ ਕਰਕੇ ਇਹਨੂੰ ਬਲਾਸ ਰੋਜ਼ ਦੇਣਾ ਕਰਨਾ ਇਹਨੂੰ ਰਜ਼ਾਈ ਤੇ ਅੱਛਾ ਤੇ ਉਹ ਫਿਰ ਸਾਰਾ ਆਦਨ ਇਕੱਠਾ ਹੋ ਜਾਂਦਾ ਆ ਕੁੱਚਾ ਲੱਗੇ ਇਹ ਨਿਗ ਨਹੀਂ ਆਉਂਦਾ ਪਲਾਂਟ ਦਾ ਸੀ ਤਾਂ ਗੱਲ ਆ ਸੀਂ ਤਾਂ ਇਹਦੇ ਮੈਂ ਤਾਂ ਕੰਬੋਂ ਨੂੰ ਕਿਹਈ ਕੰਬੋਂ ਨੂੰ ਨਹੀਂ ਇਹਨੂੰ ਸੀਂਦੇ ਤਾਂ ਅਪਸਿ ਅੱਛਾ ਮੈਂ ਕਹਿੰਦੀ ਉਹ ਵਿਚਾਰੀ ਕਿਹੜਾ ਕਿਹੜਾ ਕੰਮ ਕਰੇ ਤੂੰ ਤਾਂ ਸਾਰਿਆਂ ਨੂੰ ਫਾਇਲਾ ਨਹੀਂ ਉਹਨੇ ਹੋਣੀ ਤੇ ਕਰਦਾ ਕਹਿੰਦੀ ਮੈਂ ਕਰ ਦਿੰਦੀ ਆ ਹਾਂ ਫਿਰ ਮੈਂ ਕਿ ਕੀਤਾ ਵੀ ਅਗੁੱਠਾ ਤਾਂ ਸੀਦਾ ਅਗੁੱਠਾ ਤਾਂ ਸੀਦਾ ਤੂੰ ਕਾਹਦੇ ਲਈ ਤੇ ਕੰਮ ਲੱਗੀ ਦੇਨੀ ਆ ਨਾ ਅੱਖੇ ਲੱਗਿਆ ਕਰ ਇਹਦੇ ਦੇ ਤੱਕ ਉਹ ਬੰਨੀ ਉਹ ਕੱਢ ਕੀਤੀ ਉਹ ਪਕਰ ਕੇ ਬੋਲਿਆ ਨਾ ਕਰ ਜਰਾ ਪੂਰਾ ਮਾਰਦਾ ਸਾ ਮੋੜੇ ਕਿੱਸਾ ਲੈ ਰੱਖ ਦੇ ਬੀਬੀ ਕਿਦਾ ਭੱਬ ਕ ਲੈ ਕੇ ਆ ਦੇ ਕਿਦਾ ਇਹਨੋਂ ਦਾ ਹਾਲ ਇਹ ਵੀ ਗੋਦਾ ਆ ਆ ਗੁੱਠਣ ਮੈਂ ਨੰਗੰਦੇ ਮਾਰੇ ਪਹਿਲਾਂ ਟੋ ਟੋ ਕੇ ਦੇਖਣ ਜੀ ਕਿੱਦਾਂ ਮਾਰੇ ਮੈਂ ਕਹਾਂ ਕੀ ਚੰਗਾ ਕੀਤਾ ਨਹੀਂ ਮਾੜਾ ਕੀਤਾ ਫੇਰ ਕਹਿੰਦੀ ਆ ਨੰਗੰਦੇ ਮਾਰਿਆ ਚਾਜ ਦੇ ਕੋ ਸਿੱਖ ਲੈ ਇਹਨੂੰ ਕੋ ਪੁੱਛੇ ਨਾ ਚਾਜ ਸਿੱਖੇ ਤੋਂ ਬਗੈਰ ਨਹੀਂ ਆਈ ਇਹਨੂੰ ਹੈ ਨਹੀਂ ਚਾਜ ਕੱਖ ਵੀ ਨਾਲ ਮੈਂ ਸੀਕੇ ਦਿੱਤਾ ਖਸਮਣ ਖਾਣਾ ਬਣਾ ਕੇ ਹੁਣ ਇਕੱਠਾ ਹੋ ਜੂ ਤਾਂ ਗਿਆ ਹੈ ਹਾਂ ਨਹੀਂ ਤੇਨੂੰ ਚਾਜ ਆ ਚਾਜੇ ਰੱਖਿਆ ਸਵਾਦ ਉਹ ਕਰਦੀ ਹੈ ਸੌ ਨਹੀਂ ਦਿਖ ਰੋ ਉਹ ਵੀ ਬੋਲਦੀ ਕਿ ਮੈਂ ਤਾਂ ਘਰ ਬਸ ਹੋ ਗਈ ਹੁਣ ਇਹਦੀ ਚੁੱਪ ਕਰ ਜਾ ਮੈਨੂੰ ਮੈਂ ਹੁਣ ਕਹਿੰਦੀ ਬਸ ਹੁਣ ਮੈਨੂੰ ਥੋੜੀ ਸ਼ਾਂਤੀ ਹੋ ਜਣੀ ਪਈ ਨਹੀਂ ਕਾਟੀ ਬੋਲੂਗੀ ਪਰ ਇਹ ਉੱਥੇ ਆ ਗਈ ਫਿਰ ਮੈਂ ਇੱਦਾਂ ਬੋਲਣਾ ਇਹ ਸੋਚਦੀ ਵੀ ਹੋ ਗਿਆ ਕੰਮ ਤੇਰਾ ਇਹ ਇਹ ਸੋਚਦੀ ਸੀ ਇਹੋ ਹੀ ਸੋਚਦੀ ਜਾਂ ਤੇ ਇਹ ਹੋਵੇ ਨਾ ਹੋਵੇ ਨਾ ਤਾਂ ਮੈਂ ਛੱਡਦੀ ਕਲਾ ਚ ਰਹਿਣਾ ਛੱਡਦੀ ਚਾ ਲੱਗਿਆ ਤੇ ਇਹ ਜੱਈਆਂ ਨੂੰ ਤਾਂ ਕਾਹੇ ਕਦਮਾਂ ਜੀ ਹੁੰਚਾ ਲੱਗਿਆ ਕੋਈ ਕੋਚਾ ਲੱਗਿਆ ਕੋਈ ਹੋਰ ਕਹਿ ਕੇ ਇੰਦਾ ਨਹੀਂ ਕਹੀਦਾ ਆਪ ਹੋਰ ਲੋਕਾਂ ਹੀ ਬੰਦੀਆਂ ਦੇ ਲਾ ਕੋ ਜੋ ਮੈਂ ਮੂੰਹ ਬਕੀ ਕੋਚਾ ਲੱਗਿਆ ਕਹਿਣਾ ਕੋਚਾ ਲੱਗਿਆ ਮੈਨੂੰ ਪਰੇਸ਼ਾਨ ਹੀ ਨਾ ਕੀਤਾ ਉਚਾ ਲੱਗੀ ਰੌਣ ਹੁਣ ਕਿਦੀ ਮੈਨੂੰ ਕਹਿਣਾ ਪੈਂਦਾ ਤੂੰ ਮੈਨੂੰ ਪਰੇਸ਼ਾਨ ਹੀ ਨਾ ਕੀਤਾ ਮੈਂ ਇੱਦਾਂ ਕਰਨਾ ਤੂੰ ਹੋਰ ਜੇ ਇਦਾਂ ਕਹੀ ਜਣਾ ਤਾਂ ਮੈਂ ਜ਼ਿਆਦਾ ਕਰਨਾ ਹਟਣਾ ਹਟਰਾ ਨਹੀਂ ਮੈਂ ਜ਼ਿਆਦਾ ਕਰਨਾ ਮੈਂ ਬੀਬੀ ਤੂੰ ਨਾ ਇਦਾਂ ਧੋਸ ਰੱਖਿਆ ਕਰ ਆਪਣੀ ਇਹ ਤੂੰ ਘਟਾਇਆ ਨਾ ਕਰ ਇਹਨੇ ਤੈਨੂੰ ਦੱਬ ਲੈਣਾ ਨਹੀਂ ਤੇ ਇਹ ਦਬਣ ਵਾਲੀ ਕੌਣ ਹੋਈ ਇਹਨੂੰ ਇਹਨੂੰ ਹੱਥਾ ਲਾ ਕੇ ਦੱਸੇ ਮੈਂ ਹੱਥ ਨਹੀਂ ਲਾ ਸਕੀ ਤੇ ਲੈ ਤਈ ਵਾਰੀ ਮਰੋੜਿਆ ਮੈਂ ਮਰੋੜਿਆ ਤੂੰ ਤੇ ਮੇਰੇ ਮੇਰੀ ਬਾਪ ਮੈਂ ਫੜ ਲਈ ਤੇ ਛੱਡ ਨਹੀਂ ਹੈ ਹਾਏ ਮੇਰੀ ਟੱਟ ਗਈ ਹਾਏ ਮੇਰੀ ਸਮਝ ਆ ਗਿਆ ਸੂਦੇ ਦਾ ਕਿਦਾ ਕਰਦੀ ਹੁੰਦੀ ਹੈ ਮੈਂ ਤੜਫਣਾ ਆਇਆ ਮੈਨੂੰ ਨਾ ਮਾਂ ਇਹਦਾ ਕਰਦੀ ਨੇ ਦੇ ਦਾ ਸੱਚ ਬੱਕ ਪਈ ਨਾ ਏਦਾਂ ਕਰਦੀ ਹੁੰਦੀ ਏ ਮੇਰ ਨਾਲ ਦਾਦੀ ਤਾਂ ਮੈਂ ਏਦਾਂ ਦਾਤਾ ਦਾਤਾ ਇਹ ਮੈਂ ਤਾਂ ਦੱਸਾਂ ਕਿ ਕਰਦੀ ਰਹੀ ਤੇ ਮੈਂ ਹੁਣ ਵੀ ਏਦਾਂ ਹੀ ਕਰਦੀ ਹਾਂ ਆਪਣੇ ਪੁੱਤ ਕੋ ਵੱਖਰਾ ਆ ਵੱਖਰਾ ਏਦਾਂ ਮੇਰੇ ਨਾਲ ਕਰਦੀ ਹੁੰਦੀ ਹਣੀ ਨਾ ਅੱਛਾ ਮੈਂ ਥੱਲੇ ਮਾਂ ਮਾਂ ਬਿਲਕੁ ਜਿਹਾ ਮੈਨੂੰ ਛੱਡ ਰਿਹਾ ਕਿਤੇ ਚਲੇ ਗਿਆ ਨਾ ਹੋਰ ਹੀ ਬੋਲਦਾ ਉਹ ਨਾ ਤੋਕੇ ਪਤਾ ਨਹੀਂ ਮੈਂ ਥਾਂ ਗਿਆ ਜਾਂ ਪਤਾ ਨਹੀਂ ਉਹਨੇ ਤੂੰ ਡਰਦਾ ਨੂੰ ਪਿਆ ਰਹਿੰਦਾ ਵਿਚਾਰਾ ਹੈ ਨਾ ਖਰੇ ਕਿੱਥੇ ਲੁਕੇ ਆ ਵਿਚਾਰਾ ਬੜੀ ਤਾਂ ਹੁਣ ਫਸੀ ਹੋ ਗਈ ਉਹ ਤਾਂ ਖਰੀ ਆਲੀ ਕਿ ਪਤਾ ਨਹੀਂ ਇਹਨੇ ਕਿਥੋਂ ਜਿਹੜੇ ਕਿਹੜੇ ਕਿੱਥ ਕਿਹੜੇ ਬਾਬੇ ਕੋਲ ਕੋਈ ਹੋ ਲਾ ਕੇ ਤੜਾ ਉਹ ਆ ਬਾਤ ਸੁਣੋ ਬਾਬਾ ਮੈਂ ਬਾਬਾ ਮੈਂ ਆਪੀ ਆ ਕਿਉਂਕਿ ਮੈਂ ਕਹਿੰਦੀ ਸੀ ਮ제 ਕਦੀ ਦੇਣਾ ਆਊਗਾ ਕਦੀ ਮੇਰੇ ਤੇ ਕੁਛ ਹੋਇਆ ਸੀ ਤੇ ਮੈਂ ਹੁਣ ਕਰਦੀ ਹਾਂ ਹੁਣ ਮੈਂ ਜ਼ੁਰਤ ਨਾ ਕਰਦੀ ਹਾਂ ਐ ਸਵਾਹ ਤੇਰੀ ਜ਼ੁਰਤ ਕਰਦੀ ਜ਼ੁਰਤ ਕਰਦੀ ਜ਼ੁਰਤ ਤੇ ਇਹ ਜ਼ੁਰਤ ਆ ਕਾ ਤੈਨੂੰ ਮੈਨੂੰ ਉਹ ਉਲਟਾ ਸਿੱਧਾ ਮਰੇ ਜੋ ਸਿੱਧਾ ਜਵਾਬ ਮੇਰੇ ਕੋਲ ਹੈ ਅੱਛਾ ਜਵਾਬ ਇਹ ਲੈ ਉਲਟਾ ਸਿੱਧਾ ਬੋਲਣਾ ਬਜ਼ੁਰਗਾਂ ਨੂੰ ਨਹੀਂ ਬੋਲਣਾ ਚਾਹੀਦਾ ਆ ਪਤੀ ਪਰਮੇਸ਼ਰ ਹੁੰਦਾ ਉਹਨੂੰ ਨਹੀਂ ਬੋਲਣਾ ਚਾਹੀਦਾ ਮੈਨੂੰ ਤੇਰੀ ਗੱਲ ਸੁਣਨਾ ਪਹਿਲੇ ਕੀ ਪਰਮੇਸ਼ਰ بیوی ਪਤੀ ਪਰਮੇਸ਼ਰ ਮੇਰੀ ਜਵਾਬ ਮੇਰਾ ਲੈਣਾ ਪਹਿਲਾਂ ਨਹੀਂ ਬੋਲਣਾ ਚਾਹੀਦਾ ਜਦੋਂ ਸਾਸ ਨੇ ਕੋ ਸਸਾ ਵਾਲਾ ਮੇਰੇ ਨਾਲ ਗਰਮ ਨਹੀਂ ਕੀਤਾ ਮੇਰੇ ਪਤੀ ਨੇ ਮੈਨੂੰ ਮੈਨੂੰ ਮਤਲਬ ਦਾ ਕੀਤਾ ਇਹ ਮੈਂ ਆ ਬਖਸ਼ੂਗੀ ਉਹਨਾਂ ਨੂੰ ਪਤੀ ਪਤੀ ਜੀ ਨਾ ਨਹੀਂ ਬਖਸ਼ੀ ਪਤੀ ਗਿਆ ਗੋਡੇ ਮੰਦਪਤੀ ਸਤੇ ਆ ਪਰਦੇਸ਼ਰ ਜੀ ਆ ਪਰਦੇਸ਼ਰ ਜੀ ਆ ਇਹ ਦਰਜਾ ਮਿਲਿਆ ਉਹਦਾ ਪਰ ਦਰਜਾ ਬਣਾਉਣਾ ਪੈਂਦਾ ਇਹਨਾਂ ਨੇ ਬਣਾਇਆ ਨਹੀਂ ਹੁਣ ਕਿ ਸਿੱਧੀ ਆ ਅੱਛਾ ਇਹਨਾਂ ਨੇ ਦਰਜਾ ਆਪਣਾ ਬਣਾ ਚਾਹੀਦਾ ਉਹ ਨਹੀਂ ਕੀਤਾ ਅੱਛਾ ਮੈਨੂੰ ਗੋਡਿਆਂ ਥਲੇ ਦਿੱਤਾ ਹੁੰਦਾ ਹੁਣ ਮੈਂ ਦੇਣੀ ਇਹ ਕਿ ਤੂੰ ਦੇ ਨਹੀਂ ਸਕਦੀ ਲੱਗ ਗਿਆ ਕਹਿੰਕੇ ਮੈਂ ਜਾ ਬੰਦਿਆਂ ਕੋਲ ਬਹਿ ਜਾ ਕੇ ਮੈਂ ਤੰਗ ਪਛਾਣਾ ਕਰਿਆ ਕਰ ਬਹੁਤਾ ਠੀਕ ਹੈ ਨਾ ਇੰਨਾ ਮੇਰੇ ਤੋਂ ਟਾਈਮ ਨਹੀਂ ਹੈਗਾ ਆ ਆ ਬਿਠਾਤਾ ਉਹਨੂੰ ਕਾਬੂ ਕੀਤਾ ਫਲਾ ਜਦੋਂ ਮੈਨੂੰ ਬਿਠਾਇਆ ਉਹ ਦਿਨ ਨਹੀਂ ਚਾਹਤੇ ਹੁੰਦੇ ਮੈਂ ਕੋਸ਼ਿਸ਼ ਕਰਦਾ ਹਾਂ ਮੈਂ ਤੈਨੂੰ ਬਿਠਾ ਲੈਣਾ ਇਦਾਂ ਹੀ ਅਰੇ ਮੈਂ ਉਹ ਨਹੀਂ ਬੈਸਾ ਕਰ ਲੈ ਮੈਂ ਮਾਰ ਲੈਣਾ ਨਾ ਨਾ ਮੈਂ ਮਾਰ ਲੈਣਾ ਦੇ ਦੇ ਇਹ ਫਕਰ ਜਾ ਛੋਪੜੀ 'ਚ ਹੁੰਦੀ ਹੁਣ ਜੋ ਮਰਜ਼ੀ ਕਰ ਲੈ ਉਹਨਾਂ 'ਚ ਜੋ ਹੁੰਦੀ ਮੇਰੇ ਤੇ ਦੇ ਨਾ ਮੇਰਾ ਕਿ ਪਕਾੜਨਾ ਤੂੰ ਇਹਨੂੰ ਨਾ ਚਿੱਦਾ ਮੇਰੇ ਹਿਸਾਬ ਨਾਲ ਨਾ ਜਿੱਦਾਂ ਇਹਨੂੰ ਕੋਈ ਸ਼ਹਿ ਦਿੰਦਾ ਆ ਸ਼ਹਿ ਦਿੰਦੇ ਰਹਿਣ ਹੈ ਇਹਾਂ ਮਰਜ਼ੀ ਦੇਵੇ ਮੈਨੂੰ ਲੱਗਦਾ ਵੀ ਇਹਨੂੰ ਕੋਈ ਕਹਿੰਦਾ ਵੀ ਤੂੰ ਇਹ ਬੁੱਢੀ ਨੂੰ ਨਾ ਇਹਦਾ ਚੁੰਡਲਾ ਮੈਂ ਕਿਹਾ ਕੋਈ ਚੁੰਨਣ ਵਾਲਾ ਜੰਮਿਆ ਨਹੀਂ ਮੈਨੂੰ ਸਹੀ ਗੱਲ ਆਏ ਮੈਂ ਮੇਰੀ ਬੀਬੀ ਆ ਚੜਦੀ ਗਲਾ ਆ ਮੈਂ ਮੈਂ ਕਿਹਨੂੰ ਮਾੜਾ ਕਹਾਂਦਾ ਮੈਨੂੰ ਮਾਰਾ ਕਿ ਕਿੱਦਾਂ ਲਾ ਕੇ ਬੈ ਗਈ ਮੈਨੂੰ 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 ਮਾੜਾ ਮਾੜਾ ਹੋਰ ਕਿੱਦਾਂ ਕਹਿਣਾ ਸਾਰਾ ਦਿਨ ਤੇ ਮੇਰੇ ਮਗਰ ਮਗਰ ਜਿੱਦਾਂ ਕੀ ਕਮਾਂ ਹੁਣ ਮੈਂ ਕਿੰਦਾ ਪੈਣਾ ਕਹਿ ਲੈ ਕਹਿ ਲੈ ਕਿੱਥੇ ਮਜਨੀ ਤੇ ਚੱਲ ਜਾ ਬਣਾ ਕਿਆ ਕੀ ਕਹਿਣਾ ਪਹਿਲੇ ਇਹਨੂੰ ਤਾਂ ਕਿਸੇ ਨੂੰ ਕੁਝ ਨਹੀਂ ਕਹਿਣਾ ਪਈ ਸਿਆਣੀ ਤਾਂ ਮੈਂ ਹੁਣ ਆਇਆ ਵੀ ਇਹਦੇ ਪਿੱਛੇ ਲੱਗ ਕੇ ਆਪਣਾ ਹਨਾ ਲੋਕਾਂ ਕੋ ਬਰਿਆਈ ਲਾਉਂ ਹੁਣ ਤਤੋਂ ਹੁਣ ਹੁਣ ਕਿਹੜੀ ਤੈਨੂੰ ਨਹੀਂ ਬਰਿਆਈ ਹੁਣ ਮੇਰੇ ਕੋ ਦਿਨਦਾ ਕੌਣ ਵੀ ਕਹਿੰਦੇ ਹਾਂ ਉਹ ਕਹਿੰਦੇ ਵੀ ਤਾਂ ਉਹਨੂੰ ਕਿਹੜਾ ਹੈਗਾ ਹੈ ਨਹੀਂ ਇਹਨੂੰ ਸ਼ਰਮ ਹੈ ਹੀ ਨਹੀਂ ਇਹ ਅੱਜ ਦਾ ਅੱਜ ਤਾਂ ਇਦਾਂ ਬੋਲਣ ਦੀ ਆ ਕਰਦੀ ਹੈ ਇਹਨੂੰ ਸ਼ਰਮ ਹੈਗੀ ਵੀ ਮੈਂ ਨੋਹਾਂ ਕਕੀਤੀ ਹੈ ਦੇ ਦੇ ਇਹ ਤੋਂ ਆਤੀਆਂ ਨਾ ਆਏ ਕੰਮ ਮੇਰੇ ਉਹ ਅੱਖਾਂ ਕੱਢ ਲੈ ਸੁਣ ਲੈ ਮੇਰੀ ਆਉਣਾ ਕੋਈ ਗੱਲ ਸੁਣ ਲੈ ਅੱਖਾਂ ਚ ਪਾਉਣ ਦੇ ਮੇਰੀਆਂ ਚ ਨਹੀਂ ਆ ਸ਼ਰਮ ਕਿਹਨੂੰ ਕਹਿਦਾ ਸ਼ਰਮ ਨਹੀਂ ਕੀ ਗੱਲ ਆਹ ਜੀ ਗੱਲ ਨਾ ਮੈਨੂੰ ਗਲਤ ਕਹਿ ਦੀਗੇ ਤੇ ਭੁੱਲ ਕੇ ਵੀ ਦੇਖਿਆ ਤੂੰ ਤੂੰ ਕਹਿ ਸਕਦੀ ਹੈ ਤੇ ਤੂੰ ਕਹਿ ਤੂੰ ਮੈਂ ਤੈਨੂੰ ਹੂਰੇ ਲੈ ਲੈ ਕੇ ਤੇ ਚਫੇੜਾ ਨਾਲ ਲੱਗਦਾ ਨਹੀਂ ਪੈਣੀ ਤੈਨੂੰ ਤੇਰਾ ਗਾਲ ਪਾੜਦੀ ਕਰ ਜਦਾਂ ਉਹ ਤੇ ਫੜਿਆ ਬਥੇਰਾ ਹੁਣ ਕਿ ਤੂੰ ਫੜ ਲੈਣਾ ਤੇਰਾ ਫੜਿਆ ਹੁਣ ਕਿ ਤੂੰ ਫੜ ਲੈਗੀ ਨਹੀਂ ਹਲੇ ਵੀ ਤਾਂ ਮੈਂ ਫੜ ਸਕਦੀ ਫੜ ਕਿਉਂ ਨਹੀਂ ਸਕਦੀ ਫੜ ਸਕਦੀ ਆ ਮੈਂ ਬੇਈ ਜਿਆਦਾ ਨਹੀਂ ਫੜਦੀ ਲੋਕਾਂ ਦੇ ਮਾਂਵਾਂ ਚ ਹੈਗੀ ਹੈ ਮੈਂ ਤਾਂ ਹਿੰਮਤ ਹੈਗੀ ਆ ਹੈਗੀ ਆ ਕੋਈ ਨਾ ਕੋਈ ਦਾ ਬੋਲਣਾ ਨਾ ਬਿਲਕੁਲ ਬੀਬੀ ਬਿਲਕੁਲ ਉਹ ਤੇ ਤੈਨੂੰ ਸਿਖਾ ਦਿੰਦਾ ਜਾਵਣੀ ਉਦਾਂ ਦੀ ਉਹ ਮੈਂ ਆਪਣੇ ਪੋਤੇ ਨੂੰ ਸਿਖਾਦਾ ਵੀ ਦੇਦਾ ਦਾਦੀ ਦਫਾ ਕੀ ਕਹਿੰਦੀ ਆ ਕਹਿੰਦੇ ਮੇਰੇ ਪੋਤੇ ਨੂੰ ਵੀ ਸਿਖਾਲਤਾ ਇਹਨੇ ਉਹ ਵੀ ਕਹਿੰਦਾ ਦਾਦੀ ਦਫਾ ਹੋ ਉਹਨਾਂ ਚਾਰੇ ਨੂੰ ਕਹਿਣਾ ਹੁੰਦਾ ਨਹੀਂ ਜਿੱਦਾਂ ਤੇਰੀ ਬੋਲੀ ਇਹਦਾ ਵੀ ਇਹਦਾ ਕਰ ਲਾ ਕੇ ਤੇਰੀ ਬੋਲੀ ਤੇਰੀ ਮਿੱਠੀ ਬੋਲੀ ਹੋਏ ਤਾਂ ਫੇਰ ਗੱਲਾਂ ਕਰ ਤੇਰੀ ਬੋਲੀ ਆਈ ਦੇ ਕਵੜੀ ਇਹਦੀ ਬੋਲੀ ਆ ਤੇਰੇ ਨੂੰ ਠਹਿ ਕੇ ਰੱਖ ਦਿੰਦੀ ਏਦਾਂ ਹੁੰਦੀ ਆ ਮੈਨੂੰ ਕਹਿੰਦੀ ਹੁੰਦੀ ਸੇਕ ਹੁਣ ਸੇਕ ਲੱਗਦਾ ਕਹਿੰਦੀ ਏਦਾਂ ਹੁੰਦੀ ਆ ਜਾਨਾ ਆਉਂਦਾ ਮੈਨੂੰ ਸੇਕ ਲੱਗਦਾ ਇਹਦਾ ਆਉਂਦਾ ਸਾਨੂੰ ਸੱਚੇ ਬੰਦੇ ਨੂੰ ਪੈਸੇ ਆ ਕੇ ਲੱਗਦਾ ਮੈਂ ਝੂਠੀ ਆ ਬੇਵਿਰਗਾ ਚੁੱਪ ਕਰ ਜਾ ਮੇਰਾ ਸਿਰ ਨਾ ਖਾ ਕਹਦੇ ਇਹਨੂੰ ਇਹਨੂੰ ਮੈਨੂੰ ਅੱਬੇ ਨੂੰ ਕਰਦੇ ਆਲਾ ਬਸ ਅੱਜ ਆਣੀ ਮੋਟੀ ਇਹਨੂੰ ਚੁੱਪ ਕਰ ਜਾ ਬਸ ਮੈਂ ਮਾਣੀ ਮੋਟੀ ਬੈਠੀ ਆਂ ਬਸ ਉੱਥੇ ਇਹਨੇ ਕਰ ਇਹ ਕਹਿੰਦੀ ਨਾ ਲਿਆ ਇਹਨੇ ਸਾਰਾ ਨਾ ਲਿਆ ਮੈਂ ਖੜੇ ਕਿਦਾਂ 서ਤਾ ਤੱਕਦਾ ਇਹਨੂੰ ਚੁੱਪ ਕਰ ਜਾ ਜੇ ਮੈਨੂੰ ਆ ਕੰਮ ਆ ਰਿਹਾ ਚੁੱਪ ਕਿਉਂ ਨਹੀਂ ਕਰ ਤੂ ਇਹਦੀ ਗੱਲ ਚੰਗੀ ਲੱਠੇ ਚੜਦੀ ਆ ਇਹਨੂੰ ਇਹਨੂੰ ਤੂੰ ਇਹਦੀ ਮੰਮੀ ਦੀ ਗੱਲ ਦਾ ਜਵਾਬ ਨਹੀਂ ਦੇਣਾ ਮੈਂ ਨਹੀਂ ਦੇਦੀ ਜਵਾਬ ਕਹ ਇਹਨੂੰ ਐਦਾਂ ਕਹਿ ਦੇ ਐਦਾਂ ਕਰ ਬੋਲੀ ਜਾ ਦੇ ਐਦਾਂ ਕਰ ਦੇ ਬਸ ਬੋਲੀ ਜਾ ਨਹੀਂ ਇਹਦਾ ਮੂੰਹ ਨਾ ਕਰ ਦੇਦਾ ਚੁੱਪ ਕਰ ਜਾ ਮੈਂ ਨਹੀਂ ਬੋਲਿਆ ਜਾਂਦਾ ਉਹ ਬਸ ਹੋ ਗਈ ਉਬਾਸ ਹੋ ਗਈ ਆ ਓਕੇ ਆ ਕਿਹਾ ਓਕੇ ਆ ਲਓ ਜੀ ਵਲੌਗ ਤੁਹਾਡੇ ਮੂਰੇ ਫੇਰ ਮੈਂ ਪੇਸ਼ ਕਰਤਾ ਆ ਸੋ ਮੇਰੀਆਂ ਮਾਡਲ ਅੱਜ ਥੋੜੀਆਂ ਜਿਹਾ ਕਹਣੇ ਚ ਸੀਗੀਆਂ ਤੇ ਚੜਦੀ ਕਲਾ ਆ ਤੇ ਹੁਣ ਇਹਨਾਂ ਨੂੰ ਆਪਾਂ ਇੱਕ ਦਿਨ ਰਾਤ ਡਿਨਰ ਤੇ ਲੈ ਕੇ ਜਾਣਾ ਅੱਜ ਕੱਲ ਚ ਤੇ ਉਹ ਵੀ ਵਲੌਗ ਤੁਹਾਡੇ ਮੂਰੇ ਪੇਸ਼ ਕਰਕੇ ਉਹ ਦਿਨ ਦੱਸ ਲਈ ਉਹ ਲਲੋ ਉਹ ਲਲੋ ਉਹ ਲਲੋ ਨਹੀਂ ਪੱਕਾ ਖੜਾਂਗੇ ਪੱਕਾ ਪੱਕਾ ਖੜਾਂਗੇ ਬੀਬੀ ਆਪਾਂ ਕਿਤੇ ਚਲਾਂਗੇ ਘੁੰਮਣਗੇ ਤੇ ਲਾ ਕੇ ਛਾ ਕੇ ਠੀਕ ਆ ਠੀਕ ਆ ਹਾਂ ਠੀਕ ਹੋਵਾਂ ਉਹ ਬੋਤਲ ਦੇਖਾ ਡੁੱਲੀ ਤਰੀ ਨਹੀਂ ਨਹੀਂ ਬਚਾਈ ਆ ਬਚਾਈ ਆ ਚੜਦੀ ਕਲਾ ਕਹਿ ਦੋ ਫੇ ਚੜਦੀ ਕਲਾ ਤੇ ਮਿਲਦੇ ਆ ਨਵੇਂ ਵਲੌਗ ਚ ਤੇ ਰਹੋ ਖੁਸ਼ ਮਿਲਦੇ ਆ ਹਾਂ ਵਲੌਗ ਚ ਮਿਲਦੇ ਆ ਸਰ ਆਕਾ ਇਹਨੂੰ ਅਕਲ ਦੇ ਦਿਓ ਮਾੜੀ ਜੀ ਹਾਂ ਇਹਨੂੰ ਆ ਮੇਰੀ ਨੂੰ ਉਹਨੂੰ ਅਕਲ ਦੇ ਦਊ ਥੋੜੀ ਜੀ ਇਹ ਬੋਲਣਾ ਨਹੀਂ ਇਹਨੂੰ ਬੰਦਾ ਮੇਰੀ ਸਾਸੂ ਨੇ ਵੀ ਦੇ ਦੇ ਮੈਨੂੰ ਲਾਡ ਪਿਆਰ ਕਰੇ ਕਰੇ ਨੂਆ ਇਹਦਾ ਬੋਲਦੀ ਸੱਸਾ ਨੂੰ ਹਾਂ ਸਹੀ ਗੱਲ ਆ ਸਹੀ ਗੱਲ ਆ ਸਾਰਿਆਂ ਨੂੰ ਕੋ ਪੁੱਛਿਆ ਵੀ ਸੱਸਾ ਨੂਆ ਮੰਮੀ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਰਿਵਿਊ ਕੀ ਦੇਣਾ ਚਾਹੁੰਦੇ ਆਪਣੇ ਕਹਿਣਾ ਚਾਹੁੰਦੀ ਆ ਤੇ ਇਹ ਨੂਆ ਨੂੰ ਲਾਡ ਪਿਆਰ ਕਰੋ ਹੈਨਾ ਹਾਂ ਮੇਰੀ ਸੱਸਾ ਤਾਂ ਮੈਨੂੰ ਕਰਦੀ ਨਹੀਂ ਨੂਆ ਦਾ ਚਾਚਾ ਰ ਬੋਲਦਾ ਨੂਆ ਸਿਰ ਤੇ ਚੁੱਕੀ ਆ ਚਾਚਾ ਬੋਲਦੀ ਕੋ ਲਾਡ ਪਿਆਰ ਕੀਤਾ ਹੀ ਨਹੀਂ ਕਹਿੰਨੇ ਤੇ ਮੈਨੂੰ ਉਦਾਂ ਦੀ ਹੋ ਗਈ ਚਲੋ ਸਾਰੇ ਆਪਣੀਆਂ ਨੂਆ ਨੂੰ ਪਿਆਰ ਕਰੋ ਨੂਆ ਵੀ ਸੱਸਾ ਨੂੰ ਕਰ ਹਾਂ ਬਸ ਆ ਆ ਏ ਲੜਵਾਲ ਉਹਦਾ ਤਾਂ ਆਪਸ ਵਿੱਚ ਪਿਆਰ ਹੈਗਾ ਨਹੀਂ ਲੜ ਵੀ ਲਈਦਾ ਆਪਾਂ ਇਹ ਪਿਆਰ ਵੀ ਹੈਗਾ ਲੜ ਲਈਦਾ ਆਪਾਂ ਤਾਂ ਇਹ ਹੀ ਸਾਡੀ ਇੱਕ ਦੂਜੇ ਪਿਆਰ ਰਹੀ ਤਾਂ ਨਹੀਂ ਇੱਕ ਬਿਮਾਰ ਇਹ ਹੋ ਗਈ ਜਾਂ ਮੈਂ ਹੋ ਗਈ ਤਾਂ ਫੇਰ ਕਹਿੰਦਾ ਮਾਰ ਹੀ ਜਾਣਾ ਭਾਈ ਇਹ ਕਿਉਂ ਬਿਮਾਰ ਹੋ ਗਈ ਹਾਂ ਹਾਂ ਇਹ ਗੱਲ ਇਹਨਾਂ ਦੀ ਪੱਕੀ ਹੈ ਭਰਾਵਾ ਇਹ ਹੁੰਦੀ ਹੈ ਆਹੇ ਆਹੇ ਇੰਨੇ ਹੀ ਦੇਖਣਾ ਫਿਰ ਕਿੰਨੇ ਦੇਖਣਾ ਹਾਂ ਸਹੀ ਇੰਨੇ ਦੇਖਣਾ ਕਿਉਂ ਮਰਜ਼ੀ ਕਰਦੀ ਰਹੇ ਹਾਂ ਸਹੀ ਇੰਨਾ ਬੜੀ ਸ਼ਰਮਨ ਨੂੰ ਆਪੇ ਸਾਹਮਣੇ ਉਹ ਦੋ ਚਾਹੁੰਦਾ ਨਾ ਚ ਰੰਗ ਲਾਲ ਕਰਤਾ ਵਾ ਕਰਤਾ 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 ਦੇਖਿਆ ਰੰਗ ਲਾਲ ਕਰਤਾ ਪੂਰਾ ਚੜਦੀ ਕਲਾ ਕਰ ਤੀਕ ਮੇਰਾ ਨਾ ਤਾਂ ਗੱਦੀ ਗੁੱਸੇ ਚ ਪੂਰੀ ਆ ਹਾਂ ਮੇਰਾ ਲਾਲ ਹੋ ਗਿਆ ਮੇਰਾ ਕੀ ਲਾਲ ਮੈਂ ਕੀਤਾ ਆ ਹਾਂ ਚਲੋ ਬਾਏ ਬਾਏ ਕਰ ਦੋ ਫੇ ਬਾਏ ਬਾਏ ਜੀ ਮਾਰੇ ਚੜਦੀ ਕਲਾ ਕਰੇ ਸਾਰੇ ਤੰਦਰੁਸਤੀ ਦੇ ਹਾਂ ਹੋਣੀ ਇਹਦੇ ਕਰਨਾ ਬਿਲਕੁਲ ਦੇਖਣ ਵਾਲੇ ਵਿਚਾਰੇ ਜਿਹੜੇ ਸਾਡੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਓਕੇ ਜੀ